ਜਿਹੜੀ ਚੈਕਿੰਗ ਅਸੀਂ ਕੱਲ੍ਹ ਅਮਲੋਹ ਦੇ ਵਿੱਚ ਕੀਤੀ ਹੈ, ਇਹ ਸਾਡੇ ਵਿਭਾਗ ਦੀਆਂ ਡਾਇਰੈਕਸ਼ਨਸ ਦੇ ਅਨੁਸਾਰ ਜਿਹੜਾ ਪ੍ਰੋਜੈਕਟ ਜੀਵਨ ਜੋਤ 2.0 ਚੱਲ ਰਿਹਾ ਹੈ, ਉਹਦੇ ਤਹਿਤ ਲਗਾਤਾਰ ਜ਼ਿਲ੍ਹੇ ਦੇ ਵਿੱਚ ਅਸੀਂ ਚੈਕਿੰਗਾਂ ਕਰਦੇ ਆ ਰਹੇ ਹਾਂ। ਤੇ ਸਾਡੀ ਕੋਸ਼ਿਸ਼ ਇਹੀ ਹੈ ਕਿ ਉਹ ਬੱਚੇ ਜਿਹੜੇ ਸਿੱਖਿਆ ਤੋਂ ਸੱਖਣੇ ਨੇ, ਜਿਨ੍ਹਾਂ ਨੂੰ ਐਜੂਕੇਸ਼ਨ ਨਹੀਂ ਮਿਲ ਪਾ ਰਹੀ ਜਾਂ ਰੱਖ ਰਖਾਵ ਉਹਨਾਂ ਦਾ ਸਹੀ ਨਹੀਂ ਹੋ ਪਾ ਰਿਹਾ, ਉਹਨਾਂ ਬੱਚਿਆਂ ਨੂੰ ਦੁਬਾਰਾ ਤੋਂ ਅਸੀਂ ਐਜੂਕੇਸ਼ਨ ਨਾਲ ਜੋੜੀਏ। ਔਰ ਖਾਸ ਕਰਕੇ ਜਿਹੜੀ ਵਿਭਾਗ ਦੀ ਮੁਹਿੰਮ ਹੈ, ਜਿਹਦੇ ਵਿੱਚ ਇਹ ਸੀ ਕਿ ਜੇਕਰ ਐਦਾਂ ਦੇ ਬੱਚੇ ਮਿਲਦੇ ਆ ਜਿਹੜੇ ਬੱਚੇ ਆਪਣੇ ਮਾਪੇ ਤੋਂ ਜਬਰਨ ਦੂਰ ਕੀਤੇ ਗਏ ਨੇ, ਤਾਂ ਉਹਨਾਂ ਦਾ DNA test ਵੀ ਕਰਵਾਇਆ ਜਾਵੇ। ਸੋ ਇਸੇ ਲੜੀ ਤਹਿਤ ਕੱਲ੍ਹ ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਅਮਲੋਹ ਵਿਖੇ ਅਸੀਂ ਚੈਕਿੰਗ ਕੀਤੀ ਸੀ। ਇਹ ਚੈਕਿੰਗ ਸਵੇਰੇ ਕੀਤੀ ਸਾਝਰੇ 8:30 ਵਜੇ, ਜਿਹਦੇ ਵਿੱਚ ਸਾਡਾ ਹੈਲਥ ਵਿਭਾਗ ਤੋਂ ਵੀ ਸੀ ਨੁਮਾਇੰਦਾ ਤੇ ਐਜੂਕੇਸ਼ਨ ਵਿਭਾਗ ਤੋਂ, ਅਤੇ ਨਾਲ ਹੀ ਇਹਦੇ ਵਿੱਚ ਪੁਲਿਸ ਵਿਭਾਗ ਤੋਂ ਵੀ ਅਸੀਂ ਨੁਮਾਇੰਦੇ ਲੈ ਕੇ ਚੈਕਿੰਗ ਕੀਤੀ ਸੀ। ਇਸ ਚੈਕਿੰਗ ਦੌਰਾਨ ਕੁੱਲ 8 ਬੱਚੇ ਅਸੀਂ ਜਿਹੜੇ ਘਰਾਂ ਦੇ ਵਿੱਚੋਂ ਕੂੜਾ ਚੱਕਦੇ ਸੀ, ਸ਼ਹਿਰ ਦੇ ਵਿੱਚ ਰੇਹੜੀਆਂ ਛੋਟੀਆਂ-ਛੋਟੀਆਂ ਲੈ ਕੇ ਉਹਨਾਂ ਦੇ ਵਿੱਚ ਘਰਾਂ ਦੇ ਵਿੱਚੋਂ ਕੂੜਾ ਚੱਕਦੇ ਸੀ, ਉਹ ਬੱਚੇ ਅਸੀਂ ਰੈਸਕਿਊ ਕੀਤੇ ਨੇ, ਜਿਨ੍ਹਾਂ ਦੇ ਵਿੱਚੋਂ 7 ਮੁੰਡੇ ਸੀ ਤੇ ਇੱਕ ਲੜਕੀ ਸੀ। ਸੋ ਇਹ ਸਾਰੇ ਮਾਈਨਰ ਬੱਚੇ ਸੀ। ਇਹਨਾਂ ਬੱਚਿਆਂ ਨੂੰ ਅਸੀਂ ਕੱਲ੍ਹ ਮੈਡੀਕਲ ਕਰਾਉਣ ਦੇ ਉਪਰੰਤ ਅਸੀਂ ਜਿਹੜੇ ਪੰਜਾਬ ਸਰਕਾਰ ਦੇ ਚਿਲਡਰਨ ਹੋਮ ਹੈ, ਉੱਥੇ ਅਸੀਂ ਬੱਚਿਆਂ ਨੂੰ ਹਾਲੇ ਟੈਂਪਰੇਰੀ ਸ਼ੈਲਟਰ ਦਿੱਤਾ। ਇਹਨਾਂ ਬੱਚਿਆਂ ਦੇ ਮਾਪੇ ਵੀ ਸਾਡੇ ਤੱਕ ਅਪਰੋਚ ਕਰ ਰਹੇ ਨੇ ਤੇ ਉਹਨਾਂ ਨਾਲ ਹੁਣ ਅਸੀਂ ਰਾਬਤਾ ਕਾਇਮ ਕਰਕੇ ਫਿਰ ਉਹਨਾਂ ਦੀ ਕਾਉਂਸਲਿੰਗ ਕਰਨ ਤੋਂ ਬਾਅਦ ਜੇਕਰ ਸਾਨੂੰ ਇਹ ਸੁਨਿਸ਼ਚਿਤ ਕਰਾਉਣਗੇ ਕਿ ਭਵਿੱਖ ਦੇ ਵਿੱਚ ਇਹ ਬੱਚੇ ਉਹ ਕੰਮ ਦੁਬਾਰਾ ਨਹੀਂ ਕਰਨਗੇ, ਤਾਂ ਅਸੀਂ ਇਹ ਬੱਚਿਆਂ ਨੂੰ ਰਿਲੀਜ਼ ਕਰਾਂਗੇ।
ਜ਼ਿਲ੍ਹੇ 'ਚ ਕੋਈ DNA ਵੀ ਕਰਵਾਇਆ ਗਿਆ ਹੁਣ ਤੱਕ ਕਿਸੇ ਬੱਚੇ?
ਨਹੀਂ, ਇਹਦੇ ਵਿੱਚ DNA ਨਹੀਂ ਕਰਾਇਆ ਗਿਆ ਕਿਉਂਕਿ ਬੱਚੇ ਵੱਡੇ ਸੀਗੇ, ਤਕਰੀਬਨ ਤਕਰੀਬਨ 9 ਸਾਲ ਤੋਂ ਲੈ ਕੇ 13-14 ਸਾਲ ਤੱਕ ਦੀ ਉਮਰ ਦੇ ਬੱਚੇ ਸੀ ਤੇ ਉਹਦੇ ਵਿੱਚ ਸਾਰੇ ਬੱਚਿਆਂ ਦੇ ਮਾਪੇ ਅਵੇਲੇਬਲ ਹੈਗੇ ਨੇ ਤੇ ਉਹ ਉਹਨਾਂ ਨਾਲ ਸੰਪਰਕ ਵੀ ਹੋ ਚੁੱਕਿਆ ਤੇ ਹਾਲੇ ਤੱਕ ਐਸਾ ਕੁਝ ਨਹੀਂ ਮਿਲਿਆ ਕਿ ਸਾਨੂੰ ਡਾਊਟਫੁਲ ਲੱਗਿਆ ਹੋਵੇ ਕਿ ਕੋਈ ਬੱਚਾ ਇਹੋ ਜਿਹਾ ਹੈਗਾ ਜਿਹਦੇ ਮਾਪੇ ਇੱਥੇ ਨਹੀਂ ਅਵੇਲੇਬਲ ਹੈਗੇ।
ਜ਼ਿਲ੍ਹੇ 'ਚ ਅੱਗੇ ਤੋਂ ਵੀ ਅਜਿਹੀ ਮੁਹਿੰਮ ਚੱਲ ਰਹੀ ਹੈ?
ਬਿਲਕੁਲ, ਇਹ ਤਾਂ ਅਸੀਂ ਪਬਲਿਕ ਨੂੰ ਵੀ ਅਪੀਲ ਕਰਦੇ ਹਾਂ ਕਿ ਜਿੱਦਾਂ ਹੁਣ ਤਿਉਹਾਰਾਂ ਦੇ ਸੀਜ਼ਨ ਹੈ ਕਿ ਦੇਖੋ ਬੱਚੇ ਜੇਕਰ ਕੂੜਾ ਚੱਕ ਰਹੇ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚੋਂ ਚੱਕ ਰਹੇ ਨੇ, ਉਹ ਤਾਂ ਆਮ ਇਨਸਾਨ ਹੀ ਨੇ ਨਾ। ਸੋ ਪਬਲਿਕ ਨੂੰ ਵੀ ਅਪੀਲ ਹੈ ਕਿ ਤੁਸੀਂ ਜੇਕਰ ਤੁਹਾਡੇ ਘਰੋਂ ਕੋਈ ਬੱਚਾ ਕੂੜਾ ਚੁੱਕਣ ਆਉਂਦਾ ਤਾਂ ਉਹਨੂੰ ਕੂੜਾ ਚੁੱਕਣ ਲਈ ਨਾ ਦਿੱਤਾ ਜਾਵੇ।